ਯੂਨੈਸਕੋ ਵੱਲੋਂ ਇਹ ਦਿਨ ਦਿੱਤਾ ਗਿਆ ਪੂਰੀ ਦੁਨੀਆ ਦੇ ਲੋਕਾਂ ਨੂੰ ਕਿ ਜਿਹਦੀ ਵੀ ਆਬਾਦੀ 200 ਕਰੋੜ ਆ, ਚਾਹੇ 250 ਆ, ਚਾਹੇ ਕੋਈ 25 ਬੰਦੇ ਆ ਕਿਸੇ ਜ਼ੁਬਾਨ ਦੇ, ਜਿਹੜੀ ਵੀ ਉਸ ਵਿਅਕਤੀ ਨੇ ਆਪਣੀ ਮਾਂ ਕੋਲੋਂ ਭਾਸ਼ਾ ਸਿੱਖੀ ਆ, ਤੇ ਅੱਜ ਦਾ ਦਿਨ ਉਸ ਮਾਂ ਨੂੰ ਸਮਰਪਿਤ ਆ। ਤੇ ਮੈਂ ਸੋਚਦਾ ਕਿ ਸਾਡੀ ਸਾਰਿਆਂ ਦੀ ਜਿਹੜੀ ਮਾਤ ਭਾਸ਼ਾ ਆ, ਉਹ ਜ਼ੁਬਾਨ ਜਿਹਦੇ 'ਚ ਅਸੀਂ ਲੋਰੀਆਂ ਸੁਣੀਆਂ, ਜਿਹਦੇ 'ਚ ਮਾਂ ਦੀਆਂ ਅਸੀਸਾਂ ਲਈਆਂ, ਮਾਂ ਨੇ ਸਾਨੂੰ ਪਿਆਰ ਕੀਤਾ, ਸਾਨੂੰ ਪਹਿਲੇ ਅੱਖਰ ਸਿਖਾਏ, ਅਸੀਂ ਮਾਂ ਤੇ ਬਾਪ ਕਹਿਣਾ ਸਿੱਖਿਆ, ਅੱਜ ਉਸ ਜ਼ੁਬਾਨ ਦਾ ਦਿਨ ਆ। ਸਾਡਾ ਊੜਾ ਸਭ ਦਾ ਸਾਂਝਾ ਆ, ਜ਼ੁਬਾਨ ਸਾਡੀ ਸਾਂਝੀ ਆ। ਮੈਂ ਵੀ ਜਿਸ ਤਰ੍ਹਾਂ ਬੋਲਦਾ ਪੰਜਾਬੀ, ਹੋ ਸਕਦਾ ਮੇਰੇ ਤੋਂ ਬਿਹਤਰ ਇੱਕ ਮੁਸਲਮਾਨ ਤੇ ਇੱਕ ਈਸਾਈ ਤੇ ਇੱਕ ਸਿੱਖ ਬੋਲਦਾ ਹੋਵੇ। ਇਹ ਪੰਜਾਬ ਦੇ ਹਰ ਬੋਰਡ, ਚਾਹੇ ਉਹ ਸਰਕਾਰੀ ਹੋਵੇ, ਅਰਧ ਸਰਕਾਰੀ ਹੋਵੇ ਜਾਂ ਗੈਰ ਸਰਕਾਰੀ ਹੋਵੇ, ਸਭ ਤੋਂ ਉੱਪਰ ਗੁਰਮੁਖੀ ਭਾਸ਼ਾ 'ਚ ਲਿਖਿਆ ਜਾਊਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਪੰਜਾਬ ਦੇ ਵਿੱਚ ਅਕਸਰ ਗੱਲ ਕਰੀਏ ਤਾਂ ਪੰਜਾਬੀ ਸਕੂਲਾਂ ਦੇ ਵਿੱਚ ਵੀ ਘੱਟ ਪੜ੍ਹਾਈ ਜਾਂਦੀ ਹੈ, ਤਾਂ ਉਸ ਚੀਜ਼ ਨੂੰ ਲੈ ਕੇ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਸਬੰਧ ਦੇ ਵਿੱਚ 21 ਫਰਵਰੀ ਵਾਲੇ ਦਿਨ ਦੀਪਕ ਬਾਲੀ ਉਹਨਾਂ ਦੇ ਵੱਲੋਂ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਦੀਪਕ ਬਾਲੀ ਉਹਨਾਂ ਦੇ ਵੱਲੋਂ ਇੱਕ ਬੜੀ ਨਿਵੇਕਲੀ ਪਹਿਲ ਕੀਤੀ ਗਈ ਹੈ, ਇੱਕ ਵਧੀਆ ਉਪਰਾਲਾ ਕੀਤਾ ਗਿਆ ਲੋਕਾਂ ਨੂੰ ਪੰਜਾਬੀ ਭਾਸ਼ਾ ਤੋਂ ਜਾਗਰੂਕ ਕਰਵਾਉਣ ਦੇ ਲਈ। ਇੱਕ ਪੰਜਾਬੀ ਪ੍ਰਚਾਰ ਯਾਤਰਾ ਜਿਹੜੀ ਹੈ ਮੇਹਲੀ ਤੋਂ ਲੈ ਕੇ ਮੋਹਾਲੀ ਤੱਕ ਯਾਤਰਾ ਕੱਢੀ ਜਾ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ ਦੀਪਕ ਬਾਲੀ ਉਹਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਯਾਤਰਾ ਨੂੰ ਲੈ ਕੇ। ਦੀਪਕ ਬਾਲੀ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ, ਇੱਕ ਬੜਾ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ ਅੱਜ।
ਜੀ, ਅੱਜ ਮਾਤ ਭਾਸ਼ਾ ਦਿਵਸ ਆ। ਯੂਨੈਸਕੋ ਵੱਲੋਂ ਇਹ ਦਿਨ ਦਿੱਤਾ ਗਿਆ ਪੂਰੀ ਦੁਨੀਆ ਦੇ ਲੋਕਾਂ ਨੂੰ ਕਿ ਜਿਹਦੀ ਵੀ ਆਬਾਦੀ 200 ਕਰੋੜ ਆ, ਚਾਹੇ 250 ਆ, ਚਾਹੇ ਕੋਈ 25 ਬੰਦੇ ਆ ਕਿਸੇ ਜ਼ੁਬਾਨ ਦੇ, ਜਿਹੜੀ ਵੀ ਉਸ ਵਿਅਕਤੀ ਨੇ ਆਪਣੀ ਮਾਂ ਕੋਲੋਂ ਭਾਸ਼ਾ ਸਿੱਖੀ ਆ, ਤੇ ਅੱਜ ਦਾ ਦਿਨ ਉਸ ਮਾਂ ਨੂੰ ਸਮਰਪਿਤ ਆ, ਉਸ ਮਾਂ ਮਿੱਟੀ ਨੂੰ ਸਮਰਪਿਤ ਆ, ਉਸ ਮਾਂ ਬੋਲੀ ਨੂੰ ਸਮਰਪਿਤ ਆ। ਤੇ ਮੈਂ ਸੋਚਦਾ ਕਿ ਸਾਡੀ ਸਾਰਿਆਂ ਦੀ ਜਿਹੜੀ ਮਾਤ ਭਾਸ਼ਾ ਆ, ਉਹ ਜ਼ੁਬਾਨ ਜਿਹਦੇ 'ਚ ਅਸੀਂ ਲੋਰੀਆਂ ਸੁਣੀਆਂ, ਜਿਹਦੇ 'ਚ ਮਾਂ ਦੀਆਂ ਅਸੀਸਾਂ ਲਈਆਂ, ਮਾਂ ਨੇ ਸਾਨੂੰ ਪਿਆਰ ਕੀਤਾ, ਸਾਨੂੰ ਪਹਿਲੇ ਅੱਖਰ ਸਿਖਾਏ, ਅਸੀਂ ਮਾਂ ਤੇ ਬਾਪ ਕਹਿਣਾ ਸਿੱਖਿਆ, ਅੱਜ ਉਸ ਜ਼ੁਬਾਨ ਦਾ ਦਿਨ ਆ। ਔਰ ਵੱਡੀ ਗੱਲ ਆ ਕਿ ਇਹ ਐਸੀ ਚੀਜ਼ ਆ ਕਿ ਜਿਹੜੀ ਪੰਜਾਬ ਨੂੰ ਸਾਂਝਾ ਕਰ ਸਕਦੀ ਆ, ਪੰਜਾਬ ਦੇ ਲੋਕਾਂ ਦੇ ਆਪਸੀ ਪਿਆਰ ਹੋਰ ਵਧਾ ਸਕਦੀ ਆ। ਕਿਉਂਕਿ ਜੇ ਮੈਂ ਹਿੰਦੂ ਆ, ਕੋਈ ਸਿੱਖ ਆ, ਕੋਈ ਮੁਸਲਮਾਨ ਆ, ਕੋਈ ਈਸਾਈ ਆ, ਸਾਡੇ ਧਰਮ ਆਪਣੇ ਹੋ ਸਕਦੇ ਆ, ਸਾਡੀਆਂ ਜਾਤਾਂ ਆਪਣੀਆਂ ਹੋ ਸਕਦੀਆਂ, ਸਾਡੇ ਗੋਤ ਆਪਣੇ ਹੋ ਸਕਦੇ ਆ, ਸਾਡੇ ਪਰਿਵਾਰ ਆਪਣੇ ਹੋ ਸਕਦੇ ਆ, ਸਾਡੇ ਵਪਾਰ ਆਪਣੇ ਹੋ ਸਕਦੇ ਆ, ਪਰ ਸਾਡਾ ਊੜਾ ਸਭ ਦਾ ਸਾਂਝਾ ਆ।
ਜ਼ੁਬਾਨ ਸਾਡੀ ਸਾਂਝੀ ਆ। ਮੈਂ ਵੀ ਜਿਸ ਤਰ੍ਹਾਂ ਬੋਲਦਾ ਪੰਜਾਬੀ, ਹੋ ਸਕਦਾ ਮੇਰੇ ਤੋਂ ਬਿਹਤਰ ਇੱਕ ਮੁਸਲਮਾਨ ਤੇ ਇੱਕ ਈਸਾਈ ਤੇ ਇੱਕ ਸਿੱਖ ਬੋਲਦਾ ਹੋਵੇ। ਸੋ ਇਸ ਤਰ੍ਹਾਂ ਜੇ ਪੰਜਾਬੀਆਂ ਨੂੰ, ਜੇ ਪੰਜਾਬ ਨੂੰ ਖੁਸ਼ਹਾਲ ਕਰਨਾ, ਪੰਜਾਬ ਨੂੰ ਰੰਗਲਾ ਪੰਜਾਬ ਹੀ ਦੇਖਣਾ, ਤੇ ਪੰਜਾਬੀਆਂ ਦਾ ਆਪਸ ਵਿੱਚ ਜੁੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਆਉਂਦਿਆਂ ਹੀ ਨੋਟੀਫਿਕੇਸ਼ਨ ਜਾਰੀ ਕੀਤੀ ਕਿ ਪੰਜਾਬ ਦੇ ਹਰ ਬੋਰਡ, ਚਾਹੇ ਉਹ ਸਰਕਾਰੀ ਹੋਵੇ, ਅਰਧ ਸਰਕਾਰੀ ਹੋਵੇ ਜਾਂ ਗੈਰ ਸਰਕਾਰੀ ਹੋਵੇ, ਸਭ ਤੋਂ ਉੱਪਰ ਗੁਰਮੁਖੀ ਭਾਸ਼ਾ 'ਚ ਲਿਖਿਆ ਜਾਊਗਾ। ਅੱਖਰਾਂ ਨੂੰ ਮਾਣ ਦੇਣਾ ਮਤਲਬ ਆਪਣੇ ਵਿਰਸੇ ਨੂੰ, ਆਪਣੇ ਨਾਇਕਾਂ ਨੂੰ, ਆਪਣੇ ਇਤਿਹਾਸਕਾਰਾਂ ਨੂੰ, ਆਪਣੇ ਸੱਭਿਆਚਾਰ ਦੇ ਵਸਿੰਦਿਆਂ ਨੂੰ ਮਾਣ ਦੇਣਾ ਆ। ਸਾਡੀ ਜ਼ੁਬਾਨ ਨੂੰ ਮਾਣ ਮਿਲਿਆ, ਅਸੀਂ ਅੱਜ ਉਹਦੇ ਪ੍ਰਚਾਰ ਪ੍ਰਸਾਰ ਲਈ ਜੁੜੇ ਆ ਕਿ ਬੱਚੇ ਇਹ ਤੋਂ ਪ੍ਰੇਰਨਾ ਲੈ ਕੇ ਆਪਣੀ ਮਾਂ ਬੋਲੀ ਦਾ ਰਥ ਜਿਹੜਾ ਚੱਲਿਆ ਆ ਰਿਹਾ, ਜਿਹੜਾ ਮੈਨੂੰ ਮੇਰੇ ਪਿਤਾ ਨੇ ਦਿੱਤਾ, ਇਹਨਾਂ ਨੂੰ ਇਹਨਾਂ ਦੇ ਪਿਤਾ ਨੇ ਦਿੱਤਾ, ਸਾਡੇ ਪਿਤਾ ਨੂੰ ਸਾਡੇ ਅਗਾਂਹ ਮੇਰੇ ਦਾਦੇ ਨੇ ਦਿੱਤਾ, ਇਸੇ ਤਰ੍ਹਾਂ ਸਾਡੀ ਪੀੜ੍ਹੀ ਵੀ ਆਉਣ ਵਾਲੀ ਇਸ ਜ਼ੁਬਾਨ ਨੂੰ ਆਪਣੇ ਨਾਲ ਲੈ ਕੇ ਅੱਗੇ ਜਾਵੇ।
ਮੇਲੀ ਤੋਂ ਤੁਸੀਂ ਇਹ ਪ੍ਰਚਾਰ ਹੈ ਜਿਹੜਾ ਯਾਤਰਾ ਸ਼ੁਰੂ ਕੀਤੀ ਸੀ, ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਮਿਲਿਆ ਰਸਤੇ ਦੇ ਵਿੱਚ?
ਬਹੁਤ ਜ਼ਿਆਦਾ। ਇਹ ਵੈਸੇ ਇਹ ਐਸੀ ਚੀਜ਼ ਆ ਕਿ ਜਿਹੜੀ ਹਰ ਇੱਕ ਦੇ ਦਿਲ ਦੇ ਨੇੜੇ ਆ। ਇਹ ਹਰ ਇੱਕ ਵਿਅਕਤੀ ਦੇ ਅੰਦਰੋਂ ਮਾਂ ਮਾਤ ਭਾਸ਼ਾ ਲਈ ਪਿਆਰ ਨਿਕਲਦਾ। ਹਰ ਇੱਕ ਵਿਅਕਤੀ ਸੋਚਦਾ, ਕਿਉਂਕਿ ਜਦੋਂ ਮਾਂ ਸਿਰ ਪਲੋਸਦੀ ਆ, ਉਹ ਜਿਸ ਜ਼ੁਬਾਨ 'ਚ ਤੁਹਾਡਾ ਸਿਰ ਪਲੋਸਦੀ ਆ, ਮੱਥਾ ਚੁੰਮਦੀ ਆ, ਇਹ ਉਹ ਜ਼ੁਬਾਨ ਆ। ਮੇਰੇ ਲਈ ਮੇਰੀ ਮਾਂ, ਮੇਰੀ ਮਿੱਟੀ, ਮਾਂ ਬੋਲੀ, ਤਿੰਨੇ ਚੀਜ਼ਾਂ ਦੀ ਬਹੁਤ ਅਹਿਮੀਅਤ।
ਜਿਹੜੇ ਲੋਕ ਹਜੇ ਵੀ ਮਾਂ ਬੋਲੀ ਨੂੰ ਪਿਆਰ ਨਹੀਂ ਕਰਦੇ, ਆਪਣੀ ਨੂੰ ਭੁੱਲਦੇ ਜਾਂਦੇ ਨੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ, ਕੀ ਕਹੋ?
ਆਪਾਂ ਉਹਨਾਂ ਨੂੰ ਪਿਆਰ ਕਰਾਂਗੇ ਕਿ ਉਹ ਇਹਨੂੰ ਪਿਆਰ ਕਰਨ ਲੱਗ ਜਾਣ।
ਅਕਸਰ ਦੇਖਿਆ ਜਾਂਦਾ ਕਈ ਸਕੂਲਾਂ ਦੇ ਵਿੱਚ ਵੀ, ਦੀਪਕ ਜੀ, ਜ਼ਿਆਦਾਤਰ ਦੇਖਦੇ ਹਾਂ ਆਪਾਂ ਕਿ ਪੰਜਾਬੀ ਨੂੰ ਨਹੀਂ ਜਾਣੂ ਕਰਵਾਇਆ ਜਾਂਦਾ ਬੱਚਿਆਂ ਨੂੰ ਪੰਜਾਬੀ ਤੋਂ। ਇੰਗਲਿਸ਼ ਮੀਡੀਅਮ ਅੱਜ ਕੱਲ੍ਹ ਸਕੂਲ ਆ ਗਏ ਨੇ ਪ੍ਰਾਈਵੇਟ ਖਾਸ ਕਰਕੇ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਮੇਰਾ ਇਹੀ ਕਹਿਣਾ ਆ ਕਿ ਰਿਸਰਚ ਕਹਿੰਦੀ ਆ, ਦੁਨੀਆ ਭਰ ਦੀ ਰਿਸਰਚ ਕਹਿੰਦੀ ਆ ਕਿ ਜਿਹੜਾ ਬੰਦਾ ਸਭ ਤੋਂ ਪਹਿਲਾਂ ਆਪਣੀ ਜ਼ੁਬਾਨ ਸਿੱਖਦਾ, ਆਪਣੇ ਖਿੱਤੇ ਦੀ, ਆਪਣੀ ਮਾਂ ਦੀ ਜ਼ੁਬਾਨ ਸਿੱਖਦਾ, ਉਹ ਦੁਨੀਆ ਦੀਆਂ ਹੋਰ ਜ਼ੁਬਾਨਾਂ ਸਿੱਖਣ ਦੇ ਕਾਬਲ ਹੋ ਜਾਂਦਾ। ਮੈਂ ਸਭ ਤੋਂ ਪਹਿਲਾਂ ਊੜਾ ਐੜਾ ਪੜ੍ਹਿਆ ਤੇ ਮੇਰੇ ਕੋਲੋਂ ਤੁਸੀਂ 2 ਘੰਟੇ ਅੰਗਰੇਜ਼ੀ 'ਚ ਭਾਸ਼ਣ ਕਰਾ ਲਓ, ਪਰ ਲੇਕਿਨ ਮੇਰੀ ਜਿਹੜੀ ਬਣਤਰ ਆ, ਮੇਰੇ ਵਿਅਕਤਿਤਵ ਦੀ, ਮੇਰੇ ਸਰੀਰ ਦੀ, ਮੇਰੇ ਸੁਭਾਅ ਦੀ, ਮੇਰੇ ਵਿਚਾਰ ਦੀ, ਮੇਰਾ ਜਿਹੜਾ ਵਿਚਰਨ ਹੈ ਉਹਦੀ ਆ, ਉਹ ਸਾਰੀ ਮਾਤ ਭਾਸ਼ਾ ਦੇ ਰਾਹੀਂ ਸਿਰਜੀ ਗਈ ਆ। ਮੈਂ ਹਰੀ ਸਿੰਘ ਨਲੂਏ ਨੂੰ ਜਾਣਦਾ, ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਜਾਣਦਾ, ਤੇ ਇਸ ਕਰਕੇ ਜਾਣਦਾ ਕਿਉਂਕਿ ਸਾਡੇ ਨਾਇਕ ਹੋਏ। ਬਹੁਤ ਬਹੁਤ।
ਤੇ ਇਹ ਯਾਤਰਾ ਇਸ ਤਰ੍ਹਾਂ ਹੀ ਹਰ ਸਾਲ ਜਾਰੀ ਰਹੂਗੀ ਮਾਂ ਬੋਲੀ ਦਿਵਸ ਵਾਲੇ ਦਿਨ?
ਬਿਲਕੁਲ ਬਿਲਕੁਲ। ਇਹ ਤਾਂ ਹੁਣ ਮੈਨੂੰ ਚੰਗਾ ਲੱਗ ਰਿਹਾ, ਮੇਰਾ ਦਿਲ ਕਰ ਰਿਹਾ ਅਗਲੀ ਵਾਰੀ ਅੰਮ੍ਰਿਤਸਰ ਤੋਂ ਆਪਾਂ ਅਨੰਦਪੁਰ, ਉੱਥੇ ਚੰਡੀਗੜ੍ਹ, ਮੋਹਾਲੀ ਤੱਕ ਕੱਢੀਏ।
ਲੱਗਦਾ ਤੁਹਾਨੂੰ ਕਿ ਇਹ ਤੁਹਾਡੀ ਯਾਤਰਾ ਦੇ ਨਾਲ ਲੋਕਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲੂਗਾ ਇਸ ਚੀਜ਼ ਤੋਂ?
ਕਿਉਂ ਨਹੀਂ, ਮੈਂ ਬਹੁਤ ਪੋਜ਼ਿਟਿਵ ਹਾਂ। ਹਮੇਸ਼ਾ ਜੀਵਨ 'ਚ ਮੈਂ ਹਾਂ ਪੱਖੀ ਰਵੱਈਆ ਲੈ ਕੇ ਚੱਲਦਾ। ਕੋਈ ਦੁਨੀਆ ਦਾ ਬੰਦਾ ਨਹੀਂ ਹੈ ਜਿਹਨੂੰ ਤੁਸੀਂ ਪਿਆਰ ਨਾਲ ਸਮਝਾਓ ਤਾਂ ਉਹ ਨਾ ਸਮਝੇ। ਇਹ ਮੇਰਾ ਪੱਕਾ ਪਰਖਿਆ ਹੋਇਆ ਕੰਮ ਹੈ। ਕੋਈ ਵੀ ਦੁਨੀਆ ਦਾ ਬੰਦਾ ਹੈ, ਕੋਈ ਵੀ ਲੜਾਈ ਆ, ਉਹ ਟੇਬਲ ਤੇ ਆ ਕੇ ਮੁੱਕਦੀ ਆ। ਜੰਗ ਮਸਲੇ ਦਾ ਹੱਲ ਨਹੀਂ ਹੁੰਦੀ।
ਜੰਗ ਜਿਹੜੀ ਆ ਵਿਚਾਰਧਾਰਕ ਵਿਰੋਧ ਆ, ਉਹਦੇ ਨਾਲੋਂ ਬੈਟਰ ਆ ਕਿ ਅਸੀਂ ਦੂਜੇ ਨੂੰ ਆਪਣੇ ਵਿਚਾਰ ਦੀ ਗ੍ਰਿਫਤ 'ਚ ਲੈ ਲਈਏ। ਸਾਡੇ ਪਿਆਰ 'ਚ ਸ਼ਕਤੀ ਹੋਏਗੀ ਤਾਂ ਅਸੀਂ ਉਹਨੂੰ ਆਪਣੇ ਨਾਲ ਤੋਰ ਲਾਂਗੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਦੀਪਕ ਬਾਲੀ ਉਹਨਾਂ ਦੇ ਨਾਲ। ਜਿਹੜੀ ਪੰਜਾਬੀ ਪ੍ਰਚਾਰ ਯਾਤਰਾ ਜਿਹੜੀ ਕਿ ਮੇਲੀ ਤੋਂ ਸ਼ੁਰੂ ਹੋਈ ਸੀਗੀ, ਨਵਾਂ ਸ਼ਹਿਰ ਦੇ ਵਿੱਚ ਪੁੱਜੀ ਹੈ। ਥਾਂ ਥਾਂ ਦੇ ਉੱਤੇ ਲੋਕਾਂ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਇਸ ਯਾਤਰਾ ਦਾ। ਦੀਪਕ ਬਾਲੀ ਉਹਨਾਂ ਦਾ ਕਹਿਣਾ ਹੈ ਕਿ ਬੜੀ ਵਧੀਆ ਚੀਜ਼ ਹੈ ਜਿਹੜੀ ਇਹ ਕੀਤੀ ਜਾ ਰਹੀ ਹੈ। ਜੇ ਗੱਲ ਕਰੀਏ ਪੰਜਾਬੀ ਮਾਂ ਬੋਲੀ ਦੀ, ਸਭ ਤੋਂ ਪਹਿਲਾਂ ਮਾਂ ਸਾਨੂੰ ਜਨਮ ਦਿੰਦੀ ਹੈ। ਮਾਂ ਕਹਿਣਾ ਅਸੀਂ ਸਿੱਖਿਆ, ਪਰ ਲੋਕ ਕਿਤੇ ਨਾ ਕਿਤੇ ਜਾ ਕੇ ਪੰਜਾਬੀ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਨੇ, ਤਾਂ ਕਿ ਲੋਕ ਹਮੇਸ਼ਾ ਇਸ ਪੰਜਾਬੀ ਮਾਂ ਬੋਲੀ ਨੂੰ ਯਾਦ ਰੱਖਣ। ਉਸ ਕਰਕੇ ਇਹ ਯਾਤਰਾ ਜਿਹੜੀ ਮੈਂ ਕੱਢਦਾ ਆ ਰਿਹਾ, ਸਾਡੇ ਪਰਿਵਾਰ ਦੇ ਵਿੱਚ ਮੈਂ ਆਪਣੇ ਫਾਦਰ ਸਾਹਿਬ ਉਹਨਾਂ ਤੋਂ ਸਿੱਖਿਆ, ਉਹ ਮੇਰੇ ਦਾਦਾ ਜੀ ਉਹਨਾਂ ਤੋਂ ਸਿੱਖੇ ਨੇ, ਤਾਂ ਬੜਾ ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਦੀਪਕ ਬਾਲੀ ਉਹਨਾਂ ਨੂੰ ਇਸ ਯਾਤਰਾ ਦੇ ਵਿੱਚ ਮਿਲ ਰਿਹਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।